ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਭਾਰਤੀ ਜੇਲ੍ਹਾਂ ਵਿੱਚ ਬੰਦ Sikh ਕੈਦੀਆਂ ਦੀ ਰਿਹਾਈ ਦਾ ਮੁੱਦਾ ਭਖਦਾ ਜਾ ਰਿਹਾ ਹੈ। ਗੁਰਬਖਸ਼ ਸਿੰਘ ਖਾਲਸਾ ਤੋਂ ਬਾਅਦ ਹੁਣ SURAT SINGH KHALSA ਭੁੱਖ ਹੜਤਾਲ ਤੇ ਨੇ। SURAT SINGH KHALSA ਨੇ ਜਿਨ੍ਹਾਂ 82 ਕੈਦੀਆਂ ਦੀ ਸੂਚੀ ਸੌਂਪੀ ਹੈ, ਪੰਜਾਬ ਦੇ DGP ਸੁਮੇਧ ਸੈਣੀ ਮੁਤਾਬਕ ਸਿਰਫ 2 ਕੈਦੀਆਂ ਦੀ ਰਿਹਾਈ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਹੈ। DGP ਮੁਤਾਬਕ ਇਸ ਸੂਚੀ ਵਿੱਚ 2 ਲੋਕਾਂ ਨੂੰ ਛੱਡ ਕੇ ਬਾਕੀਆਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ, ਉਸ ਤੇ ਨਜ਼ਰ ਪਾਉਂਦੇ ਹਾਂ। ਇਹਨਾਂ 82 ਕੈਦੀਆਂ ਵਿੱਚੋਂ 25 ਅੰਡਰ ਟ੍ਰਾਇਲ ਨੇ। ਉਹ ਕਾਨੂੰਨੀ ਪ੍ਰਕਿਰਿਆ ਤਹਿਤ ਜ਼ਮਾਨਤ ਲਈ ਅਪੀਲ ਕਰ ਸਕਦੇ ਨੇ। ਨਿਆਂਇਕ ਹਿਰਾਸਤ ਵਿੱਚ ਹੋਣ ਕਰਕੇ ਅਦਾਲਤ ਦੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਜਾ ਸਕਦੀ। ਇਹਨਾਂ 25 ਵਿੱਚ ਹਰਮਿੰਦਰ ਮਿੰਟੂ, ਜਗਤਾਰ ਸਿੰਘ ਤਾਰਾ, ਗੁਰਪ੍ਰੀਤ ਗੋਪੀ ਤੇ ਰਮਨਦੀਪ ਗੋਲਡੀ ਜਿਹੇ ਅੱਤਵਾਦੀਆਂ ਦੇ ਨਾਮ ਵੀ ਸ਼ਾਮਲ ਨੇ। 16 ਅਜਿਹੇ ਕੈਦੀ ਨੇ ਜਿਨ੍ਹਾਂ ਨੂੰ ਤਮਾਮ ਜ਼ਿੰਦਗੀ ਤੋਂ ਘੱਟ ਉਮਰ ਕੈਦ ਸਜ਼ਾ ਸੁਣਾਈ ਗਈ ਹੈ। ਸਜ਼ਾ ਪੂਰੀ ਹੋਣ ਤੇ ਇਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਇਹ ਜੇਲ੍ਹ ਸੁਪਰਡੈਂਟ ਦਾ ਅਧਿਕਾਰ ਖੇਤਰ ਹੈ। 6 ਕੇਸਾਂ ਦੀ ਗਲਤ ਜਾਣਕਾਰੀ ਦਿੱਤੀ ਗਈ ਹੈ। ਇਹਨਾਂ 6 ਵਿੱਚੋਂ 3 ਪਹਿਲਾਂ ਹੀ ਰਿਹਾ ਕਰ ਦਿੱਤੇ ਗਏ ਨੇ, ਜਦਕਿ 3 ਜ਼ਮਾਨਤ ਤੇ ਬਾਹਰ ਨੇ। 82 ਕੈਦੀਆਂ ਵਿੱਚੋਂ 8 ਨੂੰ ਸੀਨੀਅਰ ਸਿਟੀਜ਼ਨ ਕਿਹਾ ਗਿਆ ਹੈ। ਉਹਨਾਂ ਦੀ ਸਜ਼ਾ ਹਾਲੇ ਪੂਰੀ ਨਹੀਂ ਹੋਈ। 1987 ਲੁਧਿਆਣਾ ਬੈਂਕ ਡਕੈਤੀ ਕੇਸ ਵਿੱਚ ਉਹ ਬੰਦ ਨੇ। ਇਹਨਾਂ ਨੂੰ ਉਮਰ ਕੈਦ ਨਹੀਂ ਬਲਕਿ 7 ਤੋਂ 10 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਸੂਚੀ ਵਿੱਚ ਇੱਕ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ, ਜੋ ਕਿ ਚੰਡੀਗੜ੍ਹ ਪ੍ਰਸ਼ਾਸਨ ਅਧੀਨ ਹੈ। ਪੰਜਾਬ ਸਰਕਾਰ ਦਖਲ ਨਹੀਂ ਦੇ ਸਕਦੀ। ਇਸ ਸੂਚੀ ਵਿੱਚ 20 ਅਜਿਹੇ ਕੈਦੀ ਨੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। 8 ਯੂਟੀ ਪ੍ਰਸ਼ਾਸਨ ਅਧੀਨ, 4 ਰਾਜਸਥਾਨ, 1 ਕਰਨਾਟਕ ਅਤੇ 1 ਗੁਜਰਾਤ ਸਰਕਾਰ ਅਧੀਨ ਹੈ। ਬਾਕੀ ਬਚੇ 5 ਪੰਜਾਬ ਸਰਕਾਰ ਅਧੀਨ ਨੇ। 3 ਕੈਦੀਆਂ ਨੇ ਫਿਲਹਾਲ ਸਜ਼ਾ ਪੂਰੀ ਨਹੀਂ ਕੀਤੀ। ਜਿਨ੍ਹਾਂ 2 ਨੇ ਸਜ਼ਾ ਪੂਰੀ ਕਰ ਲਈ ਹੈ, ਉਹਨਾਂ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਰਿਹਾ ਨਹੀਂ ਕੀਤਾ ਜਾ ਸਕਦਾ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.